ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਪੁਲ ਨੂੰ ਲੈ ਕੇ ਤੁਹਾਨੂੰ ਵੱਡੀ ਅਪਡੇਟ ਦੇ ਰਹੇ ਹਾਂ। ਪਹਿਲਾਂ ਤਾਂ ਜਦੋਂ ਪੁਲ ਚੱਲਿਆ ਨਹੀਂ ਸੀ, ਪੁਲ ਦਾ ਕੰਮ ਜਦੋਂ ਕੰਪਲੀਟ ਨਹੀਂ ਹੋਇਆ ਸੀ, ਉਦੋਂ ਲੋਕਾਂ ਦੀਆਂ ਤੇ ਹੋਰ ਵੀ ਸਾਰੇ ਨੁਮਾਇੰਦਿਆਂ ਦੀਆਂ ਸੀਗਾ ਕਿ ਭਾਈ ਪੁਲ ਚੱਲ ਜੇ ਤਾਂ ਟ੍ਰੈਫਿਕ ਘਟ ਜੂਗੀ, ਬਹੁਤ ਔਖਾ ਹੁੰਦਾ ਕਿ ਗਿੱਲਾਂ ਵਾਲੇ ਫਾਟਕਾਂ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ, ਕਿ ਇਹ ਪੁਲ ਨੂੰ ਜੇ ਜਲਦ ਤੋਂ ਜਲਦ ਜਿਹੜਾ ਪੁਲ ਚਲਾਇਆ ਜਾਵੇ। ਤਾਂ ਅੱਜ ਹੋਰ ਹੀ ਕੁਝ ਅਪਡੇਟਾਂ ਆ ਰਹੀਆਂ। ਅੱਜ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ ਇਸ ਦੀ, ਜਿਨ੍ਹਾਂ ਨੇ ਪੁਲ ਖੁਲਾਉਣ ਦੇ ਵਿੱਚ ਪੂਰੀ ਜਦੋਜਹਿਦ ਕੀਤੀ, ਪੂਰੀ ਮਿਹਨਤ ਕੀਤੀ। ਕੁਝ ਕੁ ਬੰਦਿਆਂ ਦੇ ਨਾਮ ਤਾਂ ਮੂਹਰੇ ਅਨਾਉਂਸ ਨਹੀਂ ਹੋਏ, ਜਿਨ੍ਹਾਂ ਨੇ ਮਿਹਨਤ ਕੀਤੀ ਪੁਲ ਚਲਾਉਣ ਨੂੰ, ਤੇ ਕ੍ਰੈਡਿਟ ਕੁਝ ਹੋਰ ਹੀ ਬੰਦੇ ਲੈ ਗਏ। ਗੱਲ ਕਰਦੇ ਹਾਂ ਬੇਟੇ ਪੁਲ ਨੂੰ ਚਲਾਉਣ ਦੀ। ਕਹਿੰਦੇ ਸੀ ਕਿ ਪੁਲ ਜਲਦੀ ਚੱਲ ਜੇ ਤਾਂ ਫਾਇਦਾ ਹੋ ਜਾਊਗਾ। ਹੁਣ ਅੱਜ ਪੁਲ ਚੱਲ ਪਿਆ। ਪੁਲ ਚੱਲਣ ਦੇ ਨਾਲ ਹੁਣ ਜਿਹੜੇ ਰਾਸਤੇ ਲੰਘਾ ਦਿੱਤੇ ਨੇ ਕਿ ਇੱਧਰੋਂ ਕੱਲੀ ਐਂਟਰੀ ਪੁਆਇੰਟ ਰੱਖ ਲਓ ਮੇਨ ਪੁਲ ਦੀ ਜਿਹੜੀ ਹੈਗੀ ਆ, ਤੇ ਤੁਸੀਂ ਲੰਘਣਾ ਜਿਹੜੇ ਮਤਲਬ ਪੁਲ ਤੋਂ ਬਾਹਰਲੇ ਪਾਸੇ ਸ਼ਹਿਰ ਤੇ ਜਾਣਾ, ਉਹ ਤਿੰਨ ਤੇ ਚਾਰ ਨੰਬਰ ਪੁਲ ਤੋਂ ਦੀ ਜਾਓ, ਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਈ। ਪਰ ਹੈਰਾਨੀ ਵਾਲੀ ਗੱਲ ਤਾਂ ਇੱਥੇ ਇਹ ਹੈ ਕਿ ਟ੍ਰੈਫਿਕ ਇੰਨੀ ਜ਼ਿਆਦਾ ਵੱਧ ਗਈ, ਪਰ ਟ੍ਰੈਫਿਕ ਪੁਲਿਸ ਹੈ ਕਿੱਥੇ ਆ? ਤਾਂ ਦੇਖਦੇ ਹਾਂ ਕਿ ਅੱਗੇ ਇਕੱਲੀ ਮੋੜ ਵਾਲੇ ਚੌਂਕ ਦੇ ਵਿੱਚ ਸਿਰਫ ਦੋ ਟ੍ਰੈਫਿਕ ਮੁਲਾਜ਼ਮ ਨੇ, ਉਹ ਵਿਚਾਰੇ ਕਿੱਥੇ ਕਿੱਥੇ ਭੱਜਣ। ਉਹ ਕਿਤੇ ਵੀ ਕੋਈ ਟ੍ਰੈਫਿਕ ਜ਼ਿਆਦਾ ਹੁੰਦਾ, ਉਹਨਾਂ ਨੂੰ ਕਾਲ ਕੀਤੀ ਜਾਂਦੀ ਆ, ਭਾਈ ਤੁਸੀਂ ਇੱਧਰਲੇ ਪਾਸੇ ਆ ਕੇ ਜਿਹੜਾ ਮਾਮਲਾ ਸਾਰਾ ਸੁਲਝਾਓ, ਆ ਕੇ ਜਲਦੀ ਭੱਜ ਕੇ ਆਓ। ਤਾਂ ਦੋਨਾਂ ਨੂੰ ਦਿਖਾਇਆ ਜਾਂਦਾ, ਉਹਦੇ ਕੋਲ ਸਾਹਮਣੇ ਟ੍ਰੈਫਿਕ, ਉਹ ਸਾਹਮਣੇ ਤੁਸੀਂ ਟ੍ਰੈਫਿਕ ਦੇਖ ਸਕਦੇ ਹੋ। ਪਰ ਹੈਰਾਨੀ ਵਾਲੀ ਗੱਲ ਹੈ ਕਿ ਐਮਐਲਏ ਸਾਹਿਬ ਇਸ ਵੱਲ ਕਿਉਂ ਨਹੀਂ ਧਿਆਨ ਦੇ ਰਹੇ ਕਿ ਟ੍ਰੈਫਿਕ ਪੁਲਿਸ ਇੰਨੀ ਘੱਟ ਕਿਉਂ ਹੈ, ਡਿਊਟੀ ਦੇ ਪ੍ਰੋਪਰ ਤਾਇਨਾਤ ਕਿਉਂ ਨਹੀਂ ਹੈਗੀ ਟ੍ਰੈਫਿਕ ਪੁਲਿਸ? ਇਹ ਉੱਪਰ ਥੋੜੀ ਜਿਹੀ ਗੱਲ ਪਹੁੰਚਾਉਣੀ ਚਾਹੀਦੀ ਹੈ, ਐਮਐਲਏ ਸਾਹਿਬ ਨੂੰ ਰਿਕੁਐਸਟ ਕਰਨੀ ਚਾਹੀਦੀ ਹੈ ਕਿ ਸਾਨੂੰ ਟ੍ਰੈਫਿਕ ਪੁਲਿਸ ਜ਼ਿਆਦਾ ਤੋਂ ਜ਼ਿਆਦਾ ਮੁਲਾਜ਼ਮ ਆ ਜਿਹੜੇ ਉਹ ਦਿੱਤੇ ਜਾਣ। ਇੱਕ ਤੁਹਾਡੇ ਨਾਲ ਹੋਰ ਮੈਂ ਗੱਲ ਸਾਂਝੀ ਕਰ ਦੇਵਾਂ। ਅੱਜ ਰਾਮਬਾਗ ਦੇ ਵਿੱਚ ਦੋ ਭੋਗ ਸੀਗੇ। ਦੋ ਭੋਗਾਂ ਦੌਰਾਨ ਦੇਖੋ, ਪਹਿਲਾਂ ਸਰਦਾਰ ਸਿਕੰਦਰ ਸਿੰਘ ਮਲੂਕਾ ਜੀ ਆਏ, ਭੀੜ ਬਹੁਤ ਜ਼ਿਆਦਾ ਸੀ ਸੂਏ ਤੇ। ਜੇ ਆਪਾਂ ਕਰ ਲਈ ਰਾਮਬਾਗ ਦੇ ਬਿਲਕੁਲ ਸਾਹਮਣੇ, ਨਾਲ ਹੀ ਸਾਹਮਣੇ, ਮਤਲਬ ਇੰਨੀ ਜ਼ਿਆਦਾ ਭੀੜ ਸੀਗੀ ਉੱਥੇ। ਸਰਦਾਰ ਸਿਕੰਦਰ ਸਿੰਘ ਮਲੂਕਾ ਜੀ ਤਾਂ ਪਿੱਛੇ ਲਾ ਕੇ ਆਪਦੀ ਗੱਡੀ ਉਹ ਤਾਂ ਲੰਘੇ ਚਲੇ ਗਏ। ਉਹਨਾਂ ਦੇ ਪਿੱਛੇ ਹੀ ਦੋ ਚਾਰ ਮਿੰਟਾਂ ਦੇ ਬਾਅਦ ਉੱਥੋਂ ਦੀ ਲੰਘੇ ਨੇ ਸਰਦਾਰ ਆਪਣੇ ਬਲਕਾਰ ਸਿੰਘ ਸਿੱਧੂ ਜੀ। ਹੁਣ ਇਹਨਾਂ ਦੇ ਨਾਲ ਤਾਂ ਮੁਲਾਜ਼ਮ ਕਾਫੀ ਨੇ, ਤਾਂ ਇਹਨਾਂ ਨੇ ਆਪਦੇ ਮੁਲਾਜ਼ਮਾਂ ਨੂੰ ਕਿਹਾ ਜਲਦੀ ਜਲਦੀ ਟ੍ਰੈਫਿਕ ਕਲੀਅਰ ਕਰਾਓ, ਆਪਣੀ ਗੱਡੀ ਇੱਕ ਵਾਰ ਲੰਘਦੀ ਹੋ ਜੇ। ਤਾਂ ਦੇਖਦੇ ਆ, ਖੜੇ ਅਸੀਂ ਵੀ ਸੀਗੇ ਉੱਥੇ, ਤਾਂ ਜਿਹੜੇ ਇਹਨਾਂ ਦੇ ਮੁਲਾਜ਼ਮ ਸੀ ਉਹਨਾਂ ਨੇ ਗੱਡੀ ਲੰਘਾਈਆਂ, ਆਪਦੀ ਗੱਡੀ ਲੰਘਾ ਕੇ ਮੁੜ ਕੇ ਬਾਅਦ ਦੇ ਵਿੱਚ ਟ੍ਰੈਫਿਕ ਉਸੇ ਤਰ੍ਹਾਂ ਹੀ ਜਾਮ ਆ ਦੁਬਾਰਾ ਫੇਰ ਲੱਗ ਚੁੱਕਿਆ। ਕਿ ਸਿਰਫ ਆਪਦੀ ਗੱਡੀ ਲੰਘਾਉਣ ਤੱਕ ਦਾ ਮਤਲਬ ਰੱਖਿਆ ਇਹਨਾਂ ਨੇ, ਸਾਰੀ ਟ੍ਰੈਫਿਕ ਨੂੰ ਨਹੀਂ ਕਲੀਅਰ ਕੀਤਾ ਗਿਆ। ਆਪਦੀ ਗੱਡੀ ਲੰਘਾ ਕੇ ਫੇਰ ਮਤਲਬ ਸੂਏ ਤੇ ਵੀ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਬਣਿਆ ਰਹਿੰਦਾ। ਹੁਣ ਉਹ ਦੋ ਟ੍ਰੈਫਿਕ ਮੁਲਾਜ਼ਮ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ, ਮੋੜ ਵਾਲੇ ਚੌਂਕ 'ਚ ਖੜੇ ਨੇ, ਉਹ ਕਿੱਥੇ ਕਿੱਥੇ ਵਿਚਾਰੇ ਭੱਜਣਗੇ? ਇਹ ਬਲਕਾਰ ਹਲਕਾ ਸਿੱਧੂ ਬਲਕਾਰ ਸਿੱਧੂ ਨੂੰ ਚਾਹੀਦਾ ਹੈ ਕਿ ਉਹ ਥੋੜਾ ਮੋਟਾ ਇਸ ਗੱਲ ਵੱਲ ਧਿਆਨ ਦੇਵੇ। ਬੇਨਤੀ ਵੀ ਕਰਦੇ ਹਾਂ ਕਿ ਥੋੜੀ ਜਿਹੜੀ ਟ੍ਰੈਫਿਕ ਪੁਲਿਸ ਆ ਉਹ ਵਧਾਓ। ਬਾਜ਼ਾਰਾਂ ਦੇ ਵਿੱਚ ਵੀ ਆਮ ਵੀ ਦੇਖਦੇ ਹਾਂ ਜਾਮ ਆ ਜਿਹੜਾ ਬਹੁਤ ਲੰਮਾ ਲੱਗਿਆ ਰਹਿੰਦਾ। ਹੁਣ ਆ ਇਹ ਇੱਕ ਵਾਰ ਤਾਂ ਐਂਟਰੀ ਪੁਆਇੰਟ ਕਰਤਾ ਕੱਲਾ, ਜਿਹੜਾ ਅਸੀਂ ਆ ਪੁਲ ਦੀ ਗੱਲ ਕਰੀਏ, ਪਟਿਆਲੇ ਵਾਲੇ ਪਾਸੇ ਚੜ੍ਹ ਕੇ ਆਪਾਂ ਨਾਭੇ ਵਾਲੇ ਪਾਸੇ ਆਉਂਦੇ ਆ, ਐਂਟਰੀ ਪੁਆਇੰਟ ਕਰਤਾ, ਬਾਕੀ ਲੰਘਣ ਵਾਸਤੇ ਤਿੰਨ ਤੇ ਚਾਰ ਨੰਬਰ ਪੁਲ ਦਿੱਤਾ।
ਸੋ ਬੇਨਤੀ ਇਹੀ ਹੈ, ਟ੍ਰੈਫਿਕ ਬਹੁਤ ਜ਼ਿਆਦਾ ਹੈ, ਟ੍ਰੈਫਿਕ ਪੁਲਿਸ ਦੀ ਇੱਥੇ ਲੋੜ ਹੈ, ਉਹ ਵੀ ਬਾਜ਼ਾਰਾਂ ਦੇ ਵਿੱਚ ਲੋੜ ਹੈ। ਜਿੱਥੇ ਫੂਲ ਬਾਜ਼ਾਰ ਦੀ ਗੱਲ ਕਰ ਲਈਏ ਆਪਾਂ, ਸਾਰੀ ਕਚਹਿਰੀ ਬਾਜ਼ਾਰ ਦੀ ਗੱਲ ਕਰ ਲਈਏ, ਬਾਹਰ ਟੀ ਪੁਆਇੰਟ ਤੇ ਗੱਲ ਕਰ ਲਈਏ, ਜਿੱਥੇ ਹਰ ਸਮੇਂ ਜਿਹੜਾ ਜਾਮ ਲੱਗਿਆ ਰਹਿੰਦਾ। ਸੋ ਹਲਕਾ ਵਿਧਾਇਕ ਨੂੰ ਇਹੀ ਬੇਨਤੀ ਹੈ, ਜਾਂ ਇਹਨਾਂ ਦੇ ਜਿਹੜੇ ਖਾਸ ਨੁਮਾਇੰਦੇ ਨੇ ਇਹਨਾਂ ਦੇ, ਉਹ ਫਿਰ ਦੂਜਾ ਸ਼ਬਦ ਵਰਤ ਲੈਂਦੇ ਆ, ਫਿਰ ਇਹਨਾਂ ਨੂੰ ਚੜ ਚੜ ਜਾਂਦੀ ਹੈ। ਉਹ ਜਿਹੜੇ ਇਹਨਾਂ ਦੇ ਖਾਸ ਨੁਮਾਇੰਦੇ ਨੇ, ਉਹਨਾਂ ਨੂੰ ਵੀ ਆਹ ਗੱਲ ਉਠਾਉਣੀ ਚਾਹੀਦੀ ਹੈ ਕਿ ਟ੍ਰੈਫਿਕ ਪੁਲਿਸ ਬਹੁਤ ਘੱਟ ਹੈ ਜੀ ਸਾਡੇ ਕੋਲੇ, ਕਿ ਟ੍ਰੈਫਿਕ ਪੁਲਿਸ ਦਾ ਆਪਾਂ ਇੰਤਜ਼ਾਮ ਕਰੀਏ। ਨਹੀਂ ਜਾਮ ਰਾਮਪੁਰਾ ਫੂਲ ਦੇ ਵਿੱਚ ਇਸੇ ਤਰ੍ਹਾਂ ਹੀ ਲੱਗਿਆ ਰਹੂਗਾ। ਹੁਣ ਅੱਗੇ ਤਿਉਹਾਰ ਆਈ ਜਾਂਦੇ ਨੇ, ਦੀਵਾਲੀ ਕਰਕੇ ਤਾਂ ਖਾਸ ਕਰਕੇ ਬਹੁਤ ਜ਼ਿਆਦਾ। ਸੋ ਇਹੀ ਬੇਨਤੀ ਹੈ, ਬਾਕੀ ਤੁਸੀਂ ਜਿਹੜੀ ਤੁਹਾਡੀ ਆਪਣੀ ਰਾਏ ਹੈ ਉਹ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦੱਸ।